ਹਾਂਜੀ, ਪਹੁੰਚੇ ਹੋਏ ਆ ਜੀ ਸਹੌਲੀ। ਮੱਕੀ ਭਰਾਈ ਦਾ ਕੰਮ ਉਰੇ ਨਿਬੜ ਗਿਆ ਤੇ ਹੁਣ ਚੱਲਦੇ ਆ ਪਿੰਡ ਨੂੰ ਦੋ ਦਿਨ ਰਹਿ ਕੇ, ਕਿਉਂਕਿ ਹੁਣ ਲਾਈਟ ਆਉਂਦੀ ਆ ਰਾਤ ਨੂੰ, ਦਿਨ 'ਚ ਘੱਟ ਦਿੰਦੇ ਨੇ। ਤੇ ਹੁਣ ਵੀ ਭੱਜ ਗਈ ਸਾਰੀ ਉਹ ਦੋਏ ਪਾਸੇ ਦੋਏ ਫਿਟਰਾਂ ਤੇ, ਤੇ ਕਣਕ ਵੀ ਪੱਕਣੇ ਵਾਲੀ ਹੈ, ਇਸ ਕਰਕੇ ਵਧੀਆ ਗੱਲ ਆਉ ਤਾਂ ਹਵਾ ਚੱਲ ਪੈਂਦੀ ਆ ਰਾਤ ਨੂੰ, ਵਧੀਆ ਪਾਣੀ ਵੀ ਵੱਧ ਤੁਰਦਾ। ਤੇ ਭਰ ਗਈ, ਹੁਣ ਆਪਾਂ ਚੱਲਦੇ ਆ ਲੈ ਕੇ ਪਿੰਡ ਨੂੰ। ਰੋਟੀ ਲਿਆਏ ਤੇ ਰੋਟੀ ਖਾ ਕੇ ਮਾੜਾ ਮੋਟਾ ਜਿਹੜਾ ਸਮਾਨ ਆ ਰੱਖਦੇ ਆ ਤੇ ਚੱਲਦੇ ਆ ਪਿੰਡ ਨੂੰ ਲੈ ਕੇ ਬੰਦਿਆਂ ਨੂੰ ਦੋਹਾਂ ਨੂੰ। ਰਾਤ ਵੀ ਰੋਟੀ ਫੜਾ ਕੇ ਗਏ ਤੇ ਹੁਣ ਵੀ ਬਾਕੀ ਦਿਖਾਉਂਦੇ ਆ ਤੁਹਾਨੂੰ ਜਾ ਕੇ ਮਸ਼ੀਨ ਦਾ ਕਿੰਨਾ ਕੁ ਕੰਮ ਕੀਤਾ ਜੋ ਵੀ ਹੈਗਾ ਬੰਦਿਆਂ ਨੇ। ਕਿਹਦੀ ਕਰਾਤੀ ਤਸੱਲੀ ਭਰ ਕੇ, ਹੁਣ ਦੇਖਦੇ ਆ ਕਾਏ ਦਿਨ ਇਹ ਭਰੇ ਸੁੱਕਦੇ ਨਹੀਂ ਪਲਾਟ। ਤੇ ਇਦਾਂ ਦੀ ਖੜੀ ਆ ਫਸਲ ਤੁਹਾਡੇ ਸਾਹਮਣੇ ਆ ਮੱਕੀ ਦੀ। ਜਿੱਥੇ ਨਾ ਆਪਾਂ ਟਰਾਲੀਆਂ ਟਰੂਲੀਆਂ ਕੱਢੀਆਂ ਤੀ, ਉਹ ਲੀਹੇ ਹਲੇ ਥੋੜੇ ਜਿਹੇ ਡਾਊਨ ਨੇ, ਆ ਪੀਲੇ ਪੀਲੇ ਜਿਹੇ ਝਾਕਦੇ ਨੇ ਜਿੱਥੇ ਹੁਣ ਟਰੈਕਟਰ ਕੱਢੇ ਹੋਏ ਨੇ। ਬਾਕੀ ਤਾਂ ਤਕਰੀਬਨ ਓਕੇ ਆ, ਰਿਪੋਰਟ ਸਾਰੀ ਵਧੀਆ ਸਾਫ ਸੁਥਰੀ ਆ। ਕੱਖ ਤੁਸੀਂ ਦੇਖ ਹੀ ਲਏ ਵੀ ਜਮਾਂ ਹੀ ਖਤਮ ਕਰਤੇ ਦਵਾਈ ਨੇ। ਬਹੁਤ ਵਧੀਆ ਰਿਜ਼ਲਟ ਆ ਕੱਖਾਂ ਵਾਲੀ ਦਵਾਈ ਦਾ, ਟੌਪ ਦੀ ਐਨ।
ਉਧਰ ਜਿੰਦਾ ਲਾ ਦੀਏ।
ਹਾਂ ਹਾਂ, ਓਕੇ ਆ ਰਿਪੋਰਟ। ਚੰਗਾ, ਹੁਣ ਚੱਲਦੇ ਆਂ ਆਪਾਂ ਪਿੰਡ ਨੂੰ। ਉਹ ਜੀ ਮਿੱਤਰੋ, ਰੇਲ ਵੀ ਪਾ ਕੇ ਫਿੱਟ ਕਰਤੀ ਐਲੀਵੇਟਰ 'ਚ ਤੇ ਇਹਦਾ ਪਾਇਆ ਸਪਰਾਊਟ ਗੇਅਰ ਸੱਤ ਦੰਦਿਆਂ ਵਾਲਾ, ਇਹ ਵੀ ਡਾਊਨ ਹੋ ਗਿਆ ਸੀ, ਇਹ ਵੀ ਨਵਾਂ ਪਾਤਾ। ਹੁਣ ਕਰ ਰਹੇ ਨੇ ਕੰਮ ਬਾਸਕਟ ਦਾ, ਬਾਸਕਟ ਕਣਕ ਵਾਲੀ ਬਾਸਕਟ। ਇਹਦੇ ਪਾਸਾ ਬਦਲ ਕੇ ਪਾਤੀ।
ਹਾਂ ਹਾਂ।
ਪਨੀਰੀ ਵਾਲੇ ਖੇਤ ਦੀ ਚੱਲਦੀ ਆ ਲੇਜ਼ਰਿੰਗ, ਚੱਲਦਾ ਲੇਜ਼ਰ ਤੇ ਪੱਧਰ ਕਰਨਾ ਐਨ ਇੱਕ ਸਾਰ। ਵੱਟ ਪਾਤੀ ਬੰਦੇ ਉਹ ਉਹਦੇ ਲੱਗੇ ਹੋਏ ਦੋਏ। ਆ ਦੇਖੋ, ਹੁਣ ਤੋਂ ਤਿਆਰੀ ਹੋਊਗੀ, ਦੋ ਤਿੰਨ ਵਾਰੀ ਲਾਵਾਂਗੇ ਪਾਣੀ ਤੇ ਕੱਖ ਕੁੱਖ ਮਾੜਾ ਮੋਟਾ ਜੰਮੇ ਹੋਊ ਜਿਹੜਾ ਜੰਮਣਾ ਹੋਊ। ਪਹਿਲਾਂ ਮਾਰੀਆਂ ਹੈਰੋਂ ਹੈਰੋਂ ਆਹ ਕੱਢਤੀ ਲਿਆ ਕੇ। ਲਾਡੀ ਬਾਈ ਲੱਗਿਆ ਹੋਇਆ, ਬਵੰਜਾ ਦਸ ਮਗਰ ਪਾਇਆ ਵਾ। ਆਪਾਂ ਗਏ ਵੇ ਤੀ, ਇਹਨਾਂ ਨੇ ਆਪਣੇ ਗਏ ਗਏ ਥ੍ਰੈਸ਼ਰ ਕੰਮ ਤੀ ਜ਼ਰੂਰੀ ਤੇ ਪਾਤਾ, ਫਿੱਟ ਕਰਨ ਤੋਂ ਰਹਿੰਦਾ, ਬਾਸਕਟ ਕਰਤੀ ਫਿੱਟ, ਓਕੇ ਰਿਪੋਰਟ। ਤੇ ਥ੍ਰੈਸ਼ਰ ਪਾਤਾ। ਇਹ ਡਬਲ ਥ੍ਰੈਸ਼ਰ ਹੈ ਮਿੱਤਰੋ। ਡਬਲ ਥ੍ਰੈਸ਼ਰ ਹੋਣ ਕਰਕੇ ਆਪਾਂ ਇਹਦੇ ਦੋ ਸੀਜ਼ਨ ਰਸ ਵਾਰਾਂ ਲਾ ਦਿੰਦੇ ਹਾਂ। ਅੱਗੇ ਜਦ ਸਿੰਗਲ ਥ੍ਰੈਸ਼ਰ ਹੁੰਦੀ ਤੀ, ਜਦ ਹਰੇਕ ਸੀਜ਼ਨ ਰਸ ਵਾਰਾਂ ਲਾਉਣੀਆਂ ਪੈਂਦੀਆਂ ਸੀਗੀਆਂ, ਤੇ ਡਬਲ ਥ੍ਰੈਸ਼ਰ ਹੋਣ ਕਰਕੇ ਬਹੁਤ ਵਧੀਆ ਚੱਲੀ ਜਾਂਦੀ ਆ। ਮੱਕੀ ਦੇ ਵੀ ਦੋ ਲਾਗੇ ਦੇਖ ਲਓ ਤੇ ਕਣਕ ਦੇ ਵੀ ਦੋ ਲਾਗੇ। ਹੁਣ ਤੀਸਰਾ ਸੀਜ਼ਨ ਹੈ, ਤੀਸਰਾ ਵੀ ਲਾ ਦੇਣਾ ਆਪਾਂ ਨੇ। ਦੇਖੀਆਂ ਨੇ ਸਹੀ ਖੜੀਆਂ ਨੇ, ਇਸ ਕਰਕੇ ਚਲਾ ਦੇਣੀ ਆ।
ਤੇ ਕਿਉਂਕਿ ਵਢਾਈ ਵੀ ਉਹਦੇ ਹਿਸਾਬ ਦੀ ਉਹ ਹੈ, ਵੱਧ ਨਹੀਂ ਹੈਗੀ, ਕਿਉਂਕਿ ਆਪਣਾ ਏਰੀਆ ਤੁਹਾਨੂੰ ਪਤਾ ਮੱਕੀ ਵਾਲਾ, ਆਪਾਂ ਬਾਹਰ ਕਿਤੇ ਜਾਣਾ ਹੈ ਨਹੀਂ। ਤੇ ਥ੍ਰੈਸ਼ਰ ਪਾਤਾ, ਫਿੱਟ ਕਰਨ ਤੋਂ ਰਹਿੰਦਾ ਚਾਬੀਆਂ ਚੂਬੀਆਂ ਲਾਉਣ ਤੋਂ। ਬਾਕੀ ਹੋਰ ਕੰਮ ਜਿਹੜਾ ਹੋਇਆ ਮਸ਼ੀਨ ਦਾ ਦਿਖਾਉਂਦੇ ਆ ਤੁਹਾਨੂੰ। ਤੇ ਆਹ ਸੈੱਟ ਹੀ ਪਾਉਣਾ ਆਪਾਂ ਸਾਰਾ ਹੀ, ਤਿੰਨੇ ਗਰਾਰੀਆਂ ਤੇ ਇੱਕ ਗਰਾਰੀ ਵਾਲਾ ਆਹ ਤਾਂ ਪਾਤੀ ਚਾਬੀ ਚੂਬੀ ਲਾ ਕੇ, ਸ਼ਾਫਟ ਸ਼ੂਫਟ ਚੈੱਕ ਕਰ ਲਈ ਬਾਹਰ ਕੱਢ ਕੇ। ਇਹ ਸੈੱਟ ਹੀ ਪਾਵਾਂਗੇ। ਖਰਾਬ ਤਾਂ ਵੈਸੇ ਆ ਕੱਲੀ ਹੋਈ ਵੀ ਆ ਥੱਲੇ ਵਾਲੀ, ਆਹ ਜ਼ਿਆਦੇ ਡਾਊਨ ਤੇ ਸਾਰਾ ਹੀ ਪਾ ਦੇਣਾ। ਸੈੱਟ ਹੀ ਮੈਚ ਕਰਦਾ ਇਹ ਸਹੀ ਮਾਇਨੇ 'ਚ। ਅੱਜ ਤਕਰੀਬਨ ਮਸ਼ੀਨ ਦਾ ਕੰਮ ਇਹਦਾ ਲਵੇ ਲੱਗ ਜੂਗਾ। ਕੰਮ ਰੀਝ ਨਾਲ ਕਰਨੇ ਵਾਲਾ ਸੀ, ਕਿਉਂਕਿ ਫਿਰ ਕਣਕ ਦਾ ਸੀਜ਼ਨ ਹੈ, ਥੋੜ੍ਹੇ ਦਿਨਾਂ ਦਾ ਹੁੰਦਾ, ਫਿਰ ਹਰੇਕ ਬੰਦਾ ਕਾਹਲੀ ਕਰਦਾ। ਬਾਕੀ ਡੈਕਸ਼ਨਾਂ ਤੇ ਗੇਅਰ ਆਪਾਂ ਚੈੱਕ ਨਹੀਂ ਕਰਦੀਆਂ, ਕਿਉਂਕਿ ਓਕੇ ਰਿਪੋਰਟ ਹੈ ਇਹ, ਬਿਲਕੁਲ ਸਹੀ ਨੇ, ਕੋਈ ਆਵਾਜ਼ ਨਹੀਂ, ਕੋਈ ਕੁਛ ਵੀ ਨਹੀਂ, ਕੋਈ ਤੇਲ ਦੀ ਲੀਕੇਜ ਨਹੀਂ ਹੈ। ਡੈਕਸਨਾਂ ਦੀ ਪਈਆਂ ਨੇ ਜਮਾਂ ਸੁੱਕੀਆਂ, ਤੇ ਜੱਦੀ ਆਪਾਂ ਮਸ਼ੀਨ ਲਿਆਂਦੀ ਆ, ਨਾ ਆਪਾਂ ਚੈੱਕ ਕੀਤੀਆਂ ਨੇ ਨਾ ਕਰਨੀਆਂ ਨੇ, ਕਿਉਂਕਿ ਪੱਟ ਪਟਈਆ ਕਰਨ ਨਾਲ ਢਿੱਲੇ ਪੈਂਦੀ ਹੈ। ਕਲੱਚ ਪਲੇਟ ਜ਼ਰੂਰ ਦੇਖਾਂਗੇ, ਵੈਸੇ ਲੋੜ ਨਹੀਂ ਪੈਣੀ ਕਣਕ ਦੇ ਸੀਜ਼ਨ 'ਚ, ਜੀਰੀ ਮੌਕੇ ਦੀ ਬੰਨੀ ਵੀ ਆ, ਜਾਣੀ ਚੈੱਕ ਕਰ ਲਾਂਗੇ, ਜੇ ਮਾੜੀ ਮੋਟੀ ਚੱਕਣੇ ਢਿੱਲੀ ਕਰਨੇ ਵਾਲੀ ਹੋਊ ਤਾਂ ਆਪਾਂ ਕਰ ਲਾਂਗੇ ਪਹਿਲਾਂ ਹੀ। ਬਾਕੀ ਫੋਰਮੈਨ ਸਾਹਿਬ ਪਹੁੰਚ ਗਏ। ਮੰਗਾ ਬਾਈ, ਕਿੰਨਾ ਕੁ ਕੰਮ ਰਹਿ ਗਿਆ ਮੰਗੇ?
ਬਸ ਇਹ ਲਾ ਲੈਣੇ ਤਕਰੀਬਨ।
ਅੱਜ ਲੱਗ ਜੂ ਹਿੱਸਾ ਤਾਂ ਚੱਲ ਬਾਅਦ ਚ ਵੱਟ ਲਾਂਗੇ ਜੌਂ ਵੱਢ ਕੇ।
ਬਸ ਉਹ ਗਰਾਰੀਆਂ ਪਾਉਣੀਆਂ ਨੇ।
ਇੱਧਰਲਾ ਮੇਨ ਕੰਮ ਕਰ ਲਓ, ਜੌਂ ਵੱਢ ਲਈਏ ਪਹਿਲਾਂ ਆਪਾਂ। ਅੱਜ ਕੱਲ੍ਹ ਨੂੰ ਸਵੇਰੇ ਆਵਾਂਗੇ, ਇਹਨੂੰ ਵੱਢ ਦਈਏ ਜੌਂ।
ਆਪਾਂ ਨੇ ਆ ਬੈਲਟ ਬੈਲਟ ਪਈ ਆ ਯਾਰ ਆਹ ਨਵੀਂ।
ਸਾਜਰੇ ਸਾਜਰੇ ਵੱਢਣੇ ਨੇ। ਕਿਹੜੀ ਆ ਇਹ? ਕਿੰਨੇ ਨੰਬਰ ਆ?
ਉਨਾਨਵੇਂ ਪੈਂਦੀ ਮੈਨੂੰ ਲੱਗਦਾ ਇਹ।
ਹੈਂ, ਉਹਦੇ ਉੱਪਰ ਦੇਖ ਗਲਾ ਲੱਗਿਆ ਹੋਇਆ ਬੈਲਟਾਂ ਦਾ, ਉਹਦੇ ਚ ਲਾਜ਼ਮੀ ਹੋਊਗੀ। ਉੱਤੇ ਚੜ ਤੇਰਾਂ ਚਾਬੀ ਬਾਨਾ ਲੈ ਕੇ। ਅਵਲਾ ਚੱਲਦੀ ਆ, ਚਲਾ ਦੇ, ਕੋਲ ਵਿੱਚ ਪਾ ਕੇ ਰੱਖ ਦੇ।
ਕਾਹਨੂੰ ਕੱਢ ਕੇ ਪਰੇ ਕਰ ਤੂੰ।
ਚੱਲਦੀ ਤਾਂ ਹੈਗੀ ਆ ਸਹੀ, ਜੱਦੀ ਵੀ ਤਾਂ ਚੱਲਦੀ ਹੋਤੀ, ਚਾਹੇ ਸੌ ਕਿੱਲਾ ਵਢਾ ਲੈਂਦਾ। ਐਸਐਮਐਸ ਵਾਲੀਆਂ ਬੈਲਟਾਂ ਵੀ ਲੋਡ ਕਰਕੇ ਬੰਨੋ, ਨਾਲੇ ਫੋਰ ਵੀਲ ਆਪਾਂ ਲਾ ਦੇਣਾ, ਕਿਉਂਕਿ ਕਾ ਫੋਰਮੈਨ ਪਹੁੰਚ ਗਿਆ ਜਿਹਨੇ ਦੱਸ ਕੇ ਕੰਮ ਕਰਾਉਣਾ ਵੀ ਥ੍ਰੈਸ਼ਰ ਇਦਾਂ ਇਦਾਂ ਇਧਰ ਨੂੰ ਬੰਨੋ, ਤੇ ਲਾਡੀ ਬਾਈ ਨਾਲ ਹੈ ਦੋਏ, ਇਹਨਾਂ ਨੇ ਦੱਸ ਕੇ ਕਰਾਉਣਾ ਤੇ ਦੂਏ ਬੰਦਿਆਂ ਨੇ ਕਰਨਾ।
ਇਹ ਐਲੀਵੇਟਰ ਚਾੜਤਾ, ਵਾਹ ਬਈ ਵਾਹ, ਵਧਾਈਆਂ। ਫਿਰ ਤਾਂ ਮਸ਼ੀਨ ਲਾਤੀ ਤੁਸੀਂ ਲਵੇ ਸਮਝ ਲਓ। ਸ਼ਾਮ ਤੱਕ ਮੈਨੂੰ ਲੱਗਦਾ ਵੀ ਲੀਵਰ ਲਾ ਦੇਣਗੇ ਉਹ।
ਆ ਦੇਖੋ ਕੁੱਤਾ ਕੰਮ ਜਮੇ ਹੀ ਪ੍ਰੀਤ ਵਾਲਿਆਂ ਦਾ।
ਅੱਜ ਸ਼ਾਮ ਨੂੰ ਪੰਜ ਵਜੇ ਆਪਣੇ ਸਾਢੇ ਪੰਜ ਵਜੇ ਜੌਂ ਵੱਢੇ ਜਾਣਗੇ, ਸੱਤ ਵਜੇ ਵੀ ਵੱਢ ਲਾਂਗੇ।
ਆ ਜਮੇ ਕੁੱਤਾ ਕੰਮ ਆ ਪ੍ਰੀਤ ਵਾਲਿਆਂ ਦਾ ਦੇ ਹੱਥ ਵੀ ਨਹੀਂ ਪੈਂਦਾ ਉਰੇ, ਬੜੇ ਫੋਰਮੈਨ ਬਣਦੇ ਨੇ ਉੱਥੇ ਇਹ।
ਕੋਈ ਗੱਲ ਨਹੀਂ, ਇੰਨਾ ਕੁ ਤਾਂ ਮਾੜਾ ਮੋਟਾ ਹੋ ਜਾਂਦਾ, ਕੋਈ ਗੱਲ ਨਹੀਂ, ਕੋਈ ਬੜੀ ਗੱਲ ਨਹੀਂ ਹੈ। ਆਹ ਦੇਖੋ ਕਰਤਾ ਫਿੱਟ ਇਹਨਾਂ ਨੇ। ਤੇ ਮੰਗਾ ਕਹਿੰਦਾ ਵੀ ਆਹ ਜਿਹੜਾ ਕੰਮ ਆ ਇਹ ਗਲਤ ਕੰਮ ਆ ਪ੍ਰੀਤ ਵਾਲਿਆਂ ਦਾ। ਹੁਣ ਪਤਾ ਨਹੀਂ ਵੀ ਗਲਤ ਆ ਕਿ ਸਹੀ ਆ, ਸਾਨੂੰ ਤਾਂ ਠੀਕ ਲੱਗਦਾ ਵੈਸੇ, ਹੋ ਸਕਦਾ ਬੰਦਾ ਹੀ ਗਲਤ ਹੋਵੇ। ਇਹ ਹੱਥ ਤਾਂ ਇੱਕਣੇ ਪੈਂਦਾ ਹੁੰਦਾ ਕਾਕਾ ਜੀ ਇਹ।
ਹੱਥ ਹੀ ਨਹੀਂ ਪੈਂਦਾ ਉੱਥੇ। ਨਾ ਤੇਰਾ ਨੰਬਰ ਦਿਓ ਮੈਨੂੰ।
ਆਪਾਂ ਚੱਲਦੇ ਆਂ ਜੀ ਟਰਾਲੀ ਲੈ ਕੇ ਮਲੋਹ ਨੂੰ, ਰੇਹ ਰੱਖ ਕੇ ਆਪਾਂ ਜਾਣਾ ਸਹੌਲੀ ਨੂੰ, ਰੇਹ ਪਾਉਣ ਸਹੌਲੀ ਨੂੰ ਜਾਣਾ। ਜੱਸੇ ਬਾਈ ਨੇ ਜੌਂਡੀਅਰ ਮਗਰ ਪਾ ਲਿਆ ਰੀਪਰ, ਮੈਨੂੰ ਲੱਗਦਾ ਖੋਲਣਗੇ ਖੋਲਣਾ ਇਹ, ਵੈਸੇ ਪਰੇ ਕਰਦੇ ਨੇ ਹਲੇ ਤਾਂ। ਲਾਡੀ ਬਾਈ ਹੱਥ ਜੇ ਮਰਾਉਂਦਾ, ਉਹ ਦੇਖੋ ਉਹ ਖੜਾ। ਕਾਗਜ਼ ਪਾੜਤਾ, ਕਰਤੀਆਂ ਵਧਾਈਆਂ। ਲਓ ਜੀ ਚਾਲੀ ਥੈਲੇ ਆਪਾਂ ਲਿਆਏ ਤੀ, ਕੁਛ ਉਰੇ ਲਾਤੇ ਤੇ ਕੁਛ ਉਹ ਪਰੇ ਲਾਤੇ। ਹੁਣ ਲੱਗਦੇ ਆ ਪਾਉਣ ਰੇ ਮੱਕੀ ਨੂੰ। ਬਹੁਤ ਵਧੀਆ ਗਿੱਲ ਹੋਈ ਆ ਦੇਖੋ, ਸਾਰਾ ਬੈੱਡ ਐਨ ਨਰਮ ਹੋਇਆ ਪਿਆ ਪੂਰਾ, ਤੇ ਇੰਨਾ ਕੁ ਕੱਦ ਕਾਠ ਆ ਇਹਦਾ, ਘੈਂਟ ਖੜੀ ਆ ਪੂਰੀ। ਅੱਜ ਯੂਰੀਆ ਪਾਉਣ ਆਏ ਆ ਆਪਾਂ ਸਹੌਲੀ ਜੀ। ਚੰਗੀ ਮੱਲ ਗਈ, ਹੁਣ ਦੇਖੋ ਰੇਹ ਪਾਉਣਾ ਔਖਾ ਹੋ ਗਿਆ। ਉਹ ਕਹਿੰਦਾ ਨਾਲੇ ਮੈਨੂੰ ਝੋਲੀ ਦੇ ਦਿਓ ਤੇ ਨਾਲੇ ਇੱਕ ਥੈਲਾ ਲੈ ਕੇ ਜਾਊਂਗਾ ਨਾ ਉਧਰ ਨੂੰ। ਘੱਟੋ ਘੱਟ ਪੰਤਾਲੀ ਕਿਲੋ ਤਾਂ ਉਹਦੇ ਵਿੱਚ ਹੈ ਤੇ ਵੀਹ ਬਾਈ ਕਿਲੋ ਹੋਣਾ ਝੋਲੀ ਦੇ ਵਿੱਚ। ਮੁਕੇਸ਼ ਆਪਣਾ ਝੋਲੀ ਉਹ ਲੈ ਕੇ ਚੱਲਿਆ। ਚੱਲ ਚੱਲ, ਠੇਕੇਦਾਰ ਵੀ ਝੋਲੀ ਲੈ ਕੇ ਜਾਊਗਾ,
ਉਹ ਇੱਕ ਤੁਮ ਵੀ ਲੈ ਜਾ,
ਉਹ ਔਖਾ ਰਹੂ ਛੋਟਾ ਠੇਕੇਦਾਰ।
ਉਹ ਝੋਲੀ ਦੇ ਦੇ ਮੇਰੇ ਕੋ,
ਐਂ ਕਰ ਲੈ, ਝੋਲੀ ਇਹ ਚੱਕ ਲਿਆਉਂਦਾ ਦੋਏ, ਤੂੰ ਥੈਲਾ ਲੈ ਜਾ, ਸੌਖਾ ਰਹੇਂਗੇ ਉਹ ਮੁੜ ਕੇ ਉਰੇ ਆਉਣ ਨਾਲੋਂ।
ਥੈਲਾ ਦੇ ਦੇ, ਥੈਲਾ ਲੈ ਜਾ ਤੂੰ।
ਮੁਕੇਸ਼ ਨੂੰ ਵੀ ਚੁਕਾਤਾ ਜੀ ਥੈਲਾ ਇੱਕ, ਬਾਟ ਪੈਂਦੀ ਆ ਦੂਰ, ਹਰੇਕ ਗੇੜੇ ਝੋਲੀ ਲੈ ਕੇ ਆਉਂਦੇ ਨੇ ਇੱਧਰ ਨੂੰ ਖਾਲੀ ਕਰਕੇ। ਜਿੱਥੇ ਮਾੜਾ ਮੋਟਾ ਮਾੜਾ ਉੱਥੇ ਦੱਬ ਕੇ ਰੇਹ ਪਾ ਦਿਓ, ਬਾਕੀ ਓਕੇ ਆ, ਰਿਪੋਰਟ ਘੈਂਟ ਹੈ। ਕਲਰੀ ਗੁਲਰੀ ਵਾਲੀ ਜਗ੍ਹਾ ਮਾੜੀ ਆ, ਜਿਵੇਂ ਆ ਖੁੰਝਾ ਇਹ ਕਲਰੀ ਜੀ, ਇਹਦੀ ਸ਼ਿਕਾਇਤ ਆ ਥੋੜੀ ਜੀ ਇਹ ਇੱਧਰ ਆ ਕੋਨੇ ਜੇ ਚ, ਇਹ ਚ ਹੈਗੀ ਮਾੜੀ ਮੋਟੀ ਛੋਟੀ ਉਹ ਆ ਦੇਖੋ, ਬਾਹਲੀ ਵੱਡੀ ਨਹੀਂ ਹੈ। ਚਲੋ ਪਹਿਲਾ ਸਾਲ ਆ, ਹੋ ਜੂਗੀ। ਬਾਕੀ ਹਲੇ ਚੱਲਦੀ ਆ ਜੰਗ ਜਾਰੀ ਆ। ਦੇਖੋ ਯੂਰੀਆ ਪਈ ਜਾਂਦਾ ਆ, ਯੂਰੀਏ ਨੇ ਦੱਸਣਾ ਵੀ ਕਿੱਥੇ ਕੇ ਜਾਂਦਾ ਕੱਦ ਕਾਠ ਇਹਦਾ। ਜੇ ਲੋੜ ਪਈ ਤਾਂ ਹੋਰ ਪਾਵਾਂਗੇ, ਨਹੀਂ ਲੋੜ ਪਈ ਤੇ ਸਰ ਗਿਆ ਤਾਂ ਰਹਿਣ ਦੇਣਾ। ਇਹ ਕਿੰਨਵਾਂ ਰੇਹ ਆ? ਤੀਸਰਾ, ਚੌਥਾ, ਕਮਾਲ ਕਰਤੀ, ਚੌਥਾ ਰੇਹ ਆ ਇੱਥੇ, ਫੇਰ ਨਹੀਂ ਪੈਂਦਾ ਹੋਰ।
ਦੇਖੋ ਮੁਕੇਸ਼ ਬਾਈ ਦਾ ਤਾਂ ਸਿਰ ਸਿਰੇ ਦੀਂਦਾ, ਦੇਖੋ ਆਹ ਪਾਉਂਦਾ ਏ। ਤੇ ਰਾਜੂ ਦਾ ਵੀ ਆ ਬਸ ਲਾਸਟ ਇਹ ਆ, ਔਖਾ ਹੀ ਆ ਹੁਣ ਤਾਂ, ਤੁਹਾਨੂੰ ਪਤਾ ਵੀ ਕੱਦ ਹੋ ਗਿਆ ਸੋਹਣਾ, ਤੁਰਨਾ ਵੀ ਔਖਾ ਤੇ ਪਾਉਣਾ ਵੀ ਔਖਾ, ਉੱਚਾ ਜਿਹਾ ਹੀ ਮਾਰਦੇ ਨੇ ਤਿੰਨੇ ਜਾਣੇ। ਲਓ ਜੀ, ਯੂਰੀਏ ਦਾ ਕੰਮ ਚੱਲੀ ਜਾਂਦਾ ਸੌਲੀ, ਤੁਹਾਨੂੰ ਪਤਾ। ਤੇ ਅੱਜ ਗਰਮੀ ਵੀ ਬਹੁਤ ਜ਼ਿਆਦੇ ਆ ਹਨਾ, ਬਹੁਤ ਗਰਮੀ ਆ, ਧੁੱਪ ਪੂਰੀ ਹੋਈ ਪਈ ਆ, ਕੜਾਕੇਦਾਰ ਗਰਮੀ ਆ ਜਿਹਨੂੰ ਕਹਿ ਸਕਦੇ ਆ ਆਪਾਂ, ਕਿਉਂਕਿ ਕਣਕਾਂ ਪੱਕ ਰਹੀਆਂ ਨੇ। ਤੇ ਆ ਦੇਖੋ, ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਤਰੀਕ ਨੂੰ ਮਸ਼ੀਨਾਂ ਰੁੜ ਪੈਣਗੀਆਂ ਆਪਣੇ ਉਰੇ ਤਕਰੀਬਨ, ਕਿਤੇ ਟਾਮੀ ਟੱਲੀ ਚੱਲ ਪੂਗੀ ਵਢਾਈ। ਜਿੱਦਾਂ ਜਿੱਦਾਂ ਕਿਸਾਨ ਭਰਾਵਾਂ ਨੇ ਲਾਈ ਆ ਕਣਕ, ਉੱਦਾਂ ਉੱਦਾਂ ਵਢਾਈ ਹੋ ਜਾਣੀ ਹੈ। ਤੇ ਆਪਣਾ ਕੰਮ ਚੱਲੀ ਜਾਂਦਾ ਯੂਰੀਏ ਦਾ। ਬਾਕੀ ਆਹ ਪਲਾਟਾਂ ਵਾਲੀ ਵੀ ਠੀਕ ਖੜੀ ਆ। ਤੇ ਬਾਕੀ ਬਹੁਤ ਵੀਰ ਕਹਿੰਦੇ ਨੇ ਵੀ ਕੱਖ ਮਰ ਗਿਆ। ਲਓ ਜੀ, ਕੱਖ ਹੈਗਾ ਸਾਫ਼ ਸਾਰਾ ਪਲਾਟਾਂ ਦਾ, ਤੁਹਾਨੂੰ ਪਹਿਲਾਂ ਵੀ ਦਿਖਾਇਆ। ਜਮਾ ਰੜੀ ਕਰਤੀ ਮੱਕੀ ਐਨ, ਬਹੁਤ ਵਧੀਆ ਰਿਜ਼ਲਟ ਆਇਆ। ਜਿਵੇਂ ਪਹਿਲੇ ਸਾਲ ਤੀਗੀ ਤੇ ਉਸ ਹਿਸਾਬ ਨਾਲ ਖੜੀ ਵੀ ਵਧੀਆ। ਇਹ ਦੇਖੋ, ਬਾਕੀ ਤੁਸੀਂ ਦੇਖ ਹੀ ਲੈਣੀ ਹੈ, ਪੂਰੀ ਘੈਂਟ ਖੜੀ ਹੈ, ਕੋਈ ਵੀ ਪ੍ਰੋਬਲਮ ਨਹੀਂ, ਓਕੇ ਆ ਰਿਪੋਰਟ ਵਧੀਆ। ਤੇ ਦੋ ਤਿੰਨ ਕੁ ਕਲਰੀਆਂ ਜੀਆਂ ਨੇ ਬਸ, ਉਹੀ ਮਾੜੀ ਮੋਟੀ ਜੀ ਡਾਊਨ ਆ, ਬਾਕੀ ਐਨ ਇੱਕ ਸਾਰ ਖੜੀ ਆ ਮੱਕੀ ਬਿਲਕੁਲ ਸਹੀ। ਆਪਾਂ ਨੇ ਪੂਰਾ ਜ਼ੋਰ ਲਾਇਆ ਆਪਣੇ ਵੱਲੋਂ, ਚੱਲੀ ਜਾਂਦਾ ਕੰਮਕਾਰ, ਰੇਹਾਂ ਸਪਰੇਹਾਂ ਤੇ ਜੋ ਵੀ ਹੈਗਾ, ਪਾਣੀ ਧਾਣੀ ਪੂਰਾ ਗੌਰ ਨਾਲ ਲੱਗਦਾ। ਲਾਈਟ ਹੁਣ ਤੁਹਾਨੂੰ ਪਤਾ ਵੀ ਕਣਕਾਂ ਪੱਕਣ ਕਾਰਨ ਰਾਤ ਨੂੰ ਦੇਣ ਲੱਗ ਗਏ, ਤੇ ਉਰੇ ਰਹਿ ਕੇ ਹੀ ਭਰਨੀ ਪੈਣੀ ਆ ਮੱਕੀ। ਹੁਣ ਆਪਣੀ ਭਰੀ ਹੋਈ ਆ, ਪੰਜ ਚਾਰ ਦਿਨ ਲੰਘ ਜਾਣਗੇ, ਪੰਜ ਚਾਰ ਦਿਨ ਬਾਅਦ ਫੇਰ ਆਵਾਂਗੇ, ਦੋ ਦਿਨ ਤਿੰਨ ਦਿਨ ਰਹਿ ਕੇ ਫੇਰ ਭਰ ਜਾਂਗੇ। ਐਦਾਂ ਹੀ ਚੱਲੀ ਜਾਣਾ ਕੰਮ ਕਾਰ, ਨਾਲੇ ਕਣਕ ਦੀ ਵਢਾਈ ਵਢੂਈ ਹੋ ਜੂਗੀ। ਆਉਣੇ ਵਾਲਿਆਂ ਬੰਦਿਆਂ ਦਾ ਜ਼ੋਰ ਵੀ ਵੱਧ ਲੱਗਦਾ, ਇਸ ਕਰਕੇ ਬਹੁਤ ਵੀਰ ਸੁੱਕੀ 'ਚ ਸਿੱਟ ਕੇ ਪਾਣੀ ਲਾ ਆਉਂਦੇ ਨੇ। ਉਹ ਤੁਹਾਨੂੰ ਪਤਾ ਪਾਣੀ ਨਾਲ ਰੇਹ ਥੱਲੇ ਚਲਿਆ ਜਾਂਦਾ, ਆਪਾਂ ਗਿੱਲੀ 'ਚ ਪਾਉਂਦੇ ਆ ਤੇ ਉਹਦਾ ਫਰਕ ਰਹਿੰਦਾ ਹਮੇਸ਼ਾ। ਫਿਰ ਵੀ ਕਰਤੀ ਬੰਦਿਆਂ ਨੇ ਖਾਲੀਆਂ ਚਿੱਟੀਆਂ ਚਿੱਟੀਆਂ, ਦੇਖੋ ਆਹ ਲਓ, ਦਾਣੇ ਹੀ ਦਾਣੇ ਸਿੱਟੇ ਪਏ ਨੇ। ਆਉਂਦਾ ਠੇਕੇਦਾਰ। ਆਹ ਤੁਰਨਾ ਥੋੜਾ ਜਿਹਾ ਔਖਾ ਜਾਣੀ, ਫਿਰ ਵੀ ਬੈੱਡ ਇੰਨਾ ਕੈੜੇ ਹੀ ਹੁੰਦੇ ਨੇ, ਕਿਉਂਕਿ ਪਾਣੀ ਕਈ ਲੱਗੇ, ਚਾਰ ਪੰਜ ਪਾਣੀ ਲੱਗੇ, ਪਰ ਜ਼ੋਰ ਤਾਂ ਜ਼ਰੂਰ ਲੱਗਦਾ, ਕਿਉਂਕਿ ਆਪਣਾ ਵਜਨ ਤੇ ਪੰਦਰਾਂ ਵੀਹ ਕਿਲੋ ਯੂਰੀਆ, ਪੱਚੀ ਕਿਲੋ ਥੈਲੇ ਦੇ ਦੋਏ ਝੋਲੀਆਂ ਕਰਦੇ ਨੇ ਬੰਦੇ ਤਾਂ।
ਥੋੜ੍ਹਾ ਜਿਹਾ ਆਹੀ ਕੰਮ ਹੈ ਵੀ ਜਿਹੜਾ ਸਾਰਾ ਰੇਹ ਸਿਰ ਤੇ ਢੋਣਾ ਪੈਂਦਾ ਇਹਨੂੰ, ਰਾਹ ਰੂਹ ਕੋਈ ਨਹੀਂ ਹੈਗਾ। ਤਿੰਨੇ ਬੰਦੇ ਲੈ ਕੇ ਚੱਲੇ, ਤਿੰਨ ਥੈਲੇ। ਤੇ ਉਹ ਸਾਹਮਣੇ ਚੱਲਦੀ ਆ ਕੰਬਾਈਨ, ਆਹ ਦੇਖੋ ਆਹ ਕੰਬਾਈਨ ਚੱਲਦੀ ਆ, ਇਹ ਆ ਦੇ
रास्ता बन गया अपना, अपना भी बच दिया।
ਜੌਂ ਕੱਟ ਰਹੀ ਆ ਇਹਦੇ ਉੱਪਰਲੇ ਪਾਸੇ। ਆਹ ਦੇਖੋ ਚੱਲਦੀ ਆਹ ਮਸ਼ੀਨ ਚੱਲਦੀ ਅੱਜ ਹਰੇ ਰੰਗ ਦੀ, ਡੀਸੀ ਹੋਣੀ ਜੌਂ ਵੱਢ ਰਹੇ ਨੇ। ਹਾਂਜੀ, ਵੀਹ ਖੇਤਾਂ 'ਚ ਪੈ ਗਿਆ ਤੇ ਚਾਰ ਖੇਤ ਰਹਿ ਗਏ, ਲੱਗੇ ਹੋਏ ਨੇ ਬਸ ਘੰਟਾ ਕੁ ਲੱਗੂਗਾ ਕੰਮ ਲਾਤਾ, ਲਵੇ ਖਿੱਚੀ ਜਾਂਦੇ ਨੇ, ਤੁਰੀ ਜਾਂਦੇ ਨੇ। ਹੁਣ ਮਾੜੀ ਜੀ ਚੱਲੀ ਆ ਹਵਾ, ਹੁਣ ਹੁਣ ਤੱਕ ਤਾਂ ਬਹੁਤ ਜ਼ਿਆਦਾ ਗੁੰਮ ਤੀਗਾ। ਇਹ ਖਿੱਚ ਲਿਆਂਦਾ ਬੰਦਿਆਂ ਨੇ ਕੰਮ, ਲਾਸਟ ਪਟਾ ਹੈ। ਰਾਜੂ ਇੱਧਰ ਪਾ ਰਿਹਾ ਆ, ਲੱਗੇ ਮੋਟਰ ਦੇ ਨਾਲ, ਤੇ ਥੈਲਾ ਲਾਸਟ ਢੇਰਿਆਂ ਦਾ ਪਾਉਣ ਤੋਂ ਉਹ ਤੋਂ ਬਾਅਦ ਕਰਕੇ ਸਮਾਨ ਇਕੱਠਾ ਚੱਲਦੇ ਆ ਪਿੰਡ ਨੂੰ। ਤੇ ਰੇਹ ਦਾ ਕੰਮ ਹੋ ਗਿਆ ਸਮਾਪਤ, ਚੌਵੀ ਦੇ ਚੌਵੀ ਖੇਤਾਂ 'ਚ ਪੈ ਗਿਆ ਰੇਹ ਯੂਰੀਆ। ਗਲਤੀ ਨਾਲ ਆਪਾਂ ਤੋਂ ਚੌਥਾ ਬੋਲਿਆ ਗਿਆ, ਤੀਸਰਾ ਰੇਹ ਪਾ ਰਹੇ ਹਾਂ ਪਹਿਲਾਂ, ਤੀਜਾ ਰੇਹ ਪਾ ਰਹੇ ਹਾਂ। ਲਾਣੇਦਾਰ ਕਹਿੰਦਾ ਇੱਕ ਰੇਹ ਆਪਾਂ ਗੱਡੀ 'ਚ ਪਾਇਆ ਸੀ ਤੇ ਦੋ ਹੁਣ ਪਾਏ ਨੇ, ਤੇ ਤੀਜਾ ਰੇਹ ਪਾ ਰਹੇ ਹਾਂ ਸਾਰੀ ਮੱਕੀ ਨੂੰ। ਜੇ ਕਿਤੇ ਲੋੜ ਪਈ ਤਾਂ ਚੌਥਾ ਪਾਉਣਾ ਪੈ ਸਕਦਾ ਮਾੜੇ ਮੋਟੇ ਥਾਵਾਂ ਤੇ। ਰਾਜੂ ਇੱਧਰ ਲੱਗਿਆ ਲੈਦਾ ਫਾਂਟ ਧਰੀ ਵੀ ਇਹਨੇ। ਗਿਆਰਾਂ ਵੱਜ ਕੇ ਵੀਹ ਮਿੰਟ ਤੇ ਆਪਾਂ ਲੱਗੇ ਤੇ ਯੂਰੀਆ ਪਾਉਣ, ਤੇ ਉਹਦੇ ਵਿੱਚ ਆਪਾਂ ਨੇ ਇੱਕ ਵਾਰੀ ਚਾਹ ਪੀਤੀ ਤੇ ਇੱਕ ਵਾਰੀ ਦੁਪਹਿਰ ਦੀ ਖਾਧੀ ਰੋਟੀ ਤੇ ਚਾਹ ਪੀਤੀ, ਤੇ ਪੰਜ ਵੱਜ ਗਏ, ਆਪਣਾ ਚੌਵੀ ਖੇਤਾਂ ਦਾ ਯੂਰੀਆ ਹੋ ਗਿਆ ਸਮਾਪਤ। ਪਾਤਾ ਹੋ ਗਏ ਜੀ ਵਿਹਲੇ, ਚਾਰ ਜਾਣੇ ਪਾ ਰਹੇ ਤੇ ਯੂਰੀਆ। ਮੁਕੇਸ਼ ਬਾਈ ਆਉਂਦਾ ਹੁਣ, ਸਮਾਨ ਸਮੂਨ ਇਕੱਠਾ ਕਰਕੇ ਪਾਉਂਦੇ ਆ ਪਿੰਡ ਨੂੰ ਚਾਲੇ, ਹੁੰਨੇ ਆ ਰਵਾਨਾ ਲਾ ਕੇ ਜਿੰਦੇ ਮੋਟਰਾਂ ਨੂੰ, ਕੋਠਿਆਂ ਨੂੰ। ਗੱਡੀ ਕਰ ਲਈ ਆਪਾਂ ਸਟਾਰਟ ਟਰੈਕਟਰ, ਤੇ ਹੁਣ ਚੱਲਦੇ ਆ ਪਿੰਡ ਨੂੰ।
ਉਹ ਆਉਂਦਾ ਰਾਜੂ, ਬਹਿ ਗਿਆ ਟਰਾਲੀ 'ਚ, ਦੂਸਰੇ ਬੰਦੇ ਹੱਥ ਪੈਰ ਧੋਂਦੇ ਨੇ। ਉਹ ਜੀ ਮਿੱਤਰੋ, ਤੇ ਲਾਡੀ ਬਾਈ ਲੱਗਿਆ ਐਲੀਵੇਟਰ ਵਾਲੀਆਂ ਪਟਿਆਂ ਦੀਆਂ ਪੱਤੀਆਂ ਸੈੱਟ ਕਰਨ, ਤੇ ਇੱਕ ਚੈਨ ਪਾਉਣੀ ਆ ਨਵੀਂ ਦਾਣਿਆਂ ਵਾਲੀ।
ਦੋਏ ਪਾਤੀਆਂ।
ਦੋਏ ਪਾਤੀਆਂ, ਚਲੋ ਵਧੀਆ, ਇੱਕ ਫਿੱਟ ਕਰਤੀ ਤੇ ਦੂਸਰੀ ਨੂੰ ਲੱਗੇ ਹੋਏ ਨੇ। ਜੱਸਾ ਫੋਰਮੈਨ ਨਾਲ ਲੱਗਿਆ, ਰੈਚੜ ਦੇ ਨਾਲ ਕਸਾਈ ਕਰ ਰਿਹਾ। ਇਹ ਬਹੁਤ ਖੁੱਲੀਆਂ ਨੇ ਏਸੀ ਵਾਲੀ ਮਸ਼ੀਨ ਦੀਆਂ ਵੀ, ਤੇ ਉਹਦੀਆਂ ਵੀ, ਉਹਦੀਆਂ ਪਾਊਗਾ ਲੱਡੂ ਬਾਈ, ਲੱਡੂ ਬਾਈ ਕਰੂਗਾ ਫਿੱਟ ਉਹਦੀਆਂ। ਉਹ ਆ ਜਾਣੀਆਂ ਕੱਲ੍ਹ ਨੂੰ, ਅੱਜ ਲਿਆਉਣੀ ਤੀ ਵੈਸੇ, ਹੁਣ ਕੱਲ੍ਹ ਨੂੰ ਕਹਿੰਦੇ ਵੀ ਕੱਲ੍ਹ ਨੂੰ ਲੈ ਜਿਓ, ਤੇ ਥੋੜਾ ਮੋਟਾ ਕੰਮ ਰਹਿੰਦਾ ਤੇ ਕਰਕੇ ਕੱਲ੍ਹ ਨੂੰ ਉਹਨਾਂ ਨੇ ਬੁਲਾਇਆ, ਆਪਾਂ ਜਾਵਾਂਗੇ ਲੈਣ ਉਹਨੂੰ ਟਾਈਮ ਨਾਲ।
ਹੁਣੇ ਚੱਲਦੇ ਆ।
ਹੁਣੇ ਤਿਆਰ ਹੁੰਦੀ ਤਾਂ ਆਪਾਂ ਹੁਣੇ ਲੈ ਆਉਂਦੇ। ਤੇ ਜੱਸੇ ਨੂੰ ਲਿਆ ਕੇ ਦੇਣੀ ਆ ਪ੍ਰੀਤ ਵਾਲਿਆਂ ਦੀ ਵਰਦੀ, ਤੇ ਲਾਡੀ ਬਾਈ ਨੂੰ ਇਹ ਏਸੀ ਵਾਲੀ ਮਸ਼ੀਨ 'ਚ ਪਾ ਕੇ ਬੈਠਿਆ ਕਰਨਗੇ, ਇੱਕ ਦਿਨ ਨੀਲੇ ਰੰਗ ਦੀ ਤੇ ਇੱਕ ਦਿਨ ਸੰਗਤਰੀ ਰੰਗ ਦੀ, ਦੋ ਵਰਦੀਆਂ ਲਿਆਉਣੀਆਂ।
ਆਪ ਵੀ ਪਾਇਆ ਕਰੇਗਾ, ਆਪ ਵੀ ਪਾਇਆ ਕਰੇਗਾ, ਆਪ ਵੀ ਪਾਇਆ।
ਹੈਂ, ਮੈਂ ਵੀ ਪਾ ਲਿਆ ਕਰੂੰ, ਮੈਨੂੰ ਕੀ ਆ। ਮੈਂ ਕਹੂੰਗਾ ਵੀ ਭਾਈ ਕੋਈ ਵਧੀਆ ਜੀ ਪੈਂਟ ਮੈਨੂੰ ਦੇ ਦਿਓ ਨਾਲ ਟੀ-ਸ਼ਰਟ।
ਮੇਰੇ ਮੇਜ਼ ਦੀ ਕਿ ਮੇਰੇ ਮੇਜ਼ ਦੀ ਦੇ ਦੇ।
ਹਾਂ ਮੇਰੇ ਮੇਚ ਦੀ, ਇਹ 'ਚ ਕੀ ਹਰਜ ਆ।
ਇਹਦੇ ਪੰਪ ਤੇ ਆ।
ਇਹਦਾ ਕੰਮ ਮੂਹਰਲਾ ਹੋ ਗਿਆ ਕੰਪਲੀਟ, ਲੱਗੇ ਨੇ ਫਿੱਟਰ ਪਾਉਣ, ਪੰਜਾ ਵੀ ਮਗਰ ਪਾ ਲਿਆ ਤੇ ਹੁਣ ਪਾਉਣਗੇ। ਆ ਦੇਖੋ ਨਜ਼ਾਰਾ ਹੈ, ਅੱਗੇ ਬੰਦੇ ਇਕੱਠੇ ਕਰੀ ਜਾਂਦੇ ਤੇ ਬਹੁਤ ਵਧੀਆ, ਹੌਲੀ ਹੌਲੀ ਆਰਾਮ ਨਾਲ ਲਿਜਾ ਕੇ ਵਿੱਚ ਧਰ ਦੇਣਾ, ਸੌਖਾ ਕੰਮ ਹੈ।